ਵਿੱਚੋਂ ਤੇਰੀ ਕੋਈ ਮਿਲਦੀ ਮਿਸਾਲ ਨਾ।
ਤੇਰੇ ਵਾਂਗੂ ਸਿੰਘਾ ਕੋਈ ਘਾਲ ਸਕੇ ਘਾਲ ਨਾ।
ਕਰਨ ਤੋਂ ਵੱਧ ਤੇਰੀ ਕਰਨੀ ਐ ਸਿੰਘਾ ਰਾਜੇ, ਕਰਨ ਤੋਂ ਵੱਧ ਤੇਰੀ ਕਰਨੀ ਐ ਸਿੰਘਾ, ਪੂਰਾ ਕਰੇ ਬੋਲ ਕੱਢ ਕੇ ਜ਼ੁਬਾਨ ਚੋਂ।
ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਲੱਗਦਾ ਪਿਆਰਾ ਜਾਨ ਤੋਂ।
ਧਰਮ ਤੈਨੂੰ
ਓ ਖੂਨੀ ਚਰਖੜੀ ਨੇ ਤੈਨੂੰ ਰੂੰ ਵਾਂਗੂ ਪਿੰਜਿਆ, ਕੌਮ ਦਾ ਬਗੀਚਾ ਸੁੱਚੇ ਖੂਨ ਨਾਲ ਸਿੰਜਿਆ।
ਖੂਨੀ ਚਰਖੜੀ ਨੇ ਤੈਨੂੰ ਰੂੰ ਵਾਂਗੂ ਪਿੰਜਿਆ, ਕੌਮ ਦਾ ਬਗੀਚਾ ਸੁੱਚੇ ਖੂਨ ਨਾਲ ਸਿੰਜਿਆ।
ਜਦੋਂ ਤੇਰੇ ਸੀਸ ਉੱਤੇ ਚੱਲਦੀ ਸੀ ਆਰੀ, ਜਦੋਂ ਤੇਰੇ ਸੀਸ ਉੱਤੇ ਚੱਲਦੀ ਸੀ ਆਰੀ, ਇੱਕ ਵਾਰੀ ਹਾਏ ਕਿਹਾ ਨਾ ਜ਼ੁਬਾਨ ਚੋਂ।
ਜੱਗ ਤੋਂ ਨਿਆਰੀ ਤੇਰੀ, ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਓ ਮੁੱਲ ਪੈਂਦੇ ਸਿਰਾਂ ਮੁੱਲ ਪੈਂਦੇ ਸਿਰਾਂ ਦੇ ਤੂੰ ਵੇਖ ਕੇ ਨਾ ਡੋਲਿਆ, ਹੁਕਮ ਸਰਕਾਰ ਦਾ ਤੂੰ ਪੈਰਾਂ ਥੱਲੇ ਰੋਲਿਆ।
ਮੁੱਲ ਪੈਂਦੇ ਸਿਰਾਂ ਦੇ ਤੂੰ ਵੇਖ ਕੇ ਨਾ ਡੋਲਿਆ, ਹੁਕਮ ਸਰਕਾਰ ਦਾ ਤੂੰ ਪੈਰਾਂ ਥੱਲੇ ਰੋਲਿਆ।
ਜ਼ਾਲਮਾਂ ਨੇ ਢਾਹ ਦਿੱਤਾ ਤੇਰਾ ਘਰ ਬਾਰ, ਵੈਰੀਆਂ ਨੇ ਢਾਹ ਦਿੱਤਾ ਤੇਰਾ ਘਰ ਬਾਰ, ਝੁਕਿਆ ਨਾ ਕਿਸੇ ਜ਼ੁਲਮੀ ਤੂਫਾਨ ਤੋਂ।
ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਓ ਖੂਨ ਜਿੰਨਾ ਵੱਧ ਕਿਸੇ ਕੌਮ ਦਾ ਜੇ ਡੁੱਲਦਾ, ਓਨਾ ਉੱਚਾ ਉਸ ਦਾ ਨਿਸ਼ਾਨ ਡਿੱਠਾ ਝੁੱਲਦਾ।
ਖੂਨ ਜਿੰਨਾ ਵੱਧ ਕਿਸੇ ਕੌਮ ਦਾ ਜੇ ਡੁੱਲਦਾ, ਓਨਾ ਉੱਚਾ ਉਸ ਦਾ ਨਿਸ਼ਾਨ ਡਿੱਠਾ ਝੁੱਲਦਾ।
ਓ ਖੂਨ ਜਿੰਨਾ ਖੂਨ ਜਿੰਨਾ ਵੱਧ ਕਿਸੇ ਕੌਮ ਦਾ ਜੇ ਡੁੱਲਦਾ, ਓਨਾ ਉੱਚਾ ਉਸ ਦਾ ਨਿਸ਼ਾਨ ਡਿੱਠਾ ਝੁੱਲਦਾ।
ਖੂਨ ਜਿੰਨਾ ਵੱਧ ਕਿਸੇ ਕੌਮ ਦਾ ਜੇ ਡੁੱਲਦਾ, ਓਨਾ ਉੱਚਾ ਉਸ ਦਾ ਨਿਸ਼ਾਨ ਡਿੱਠਾ ਝੁੱਲਦਾ।
ਮੱਧੂ ਛਾਂਗੇ ਵਾਲਾ ਤੈਨੂੰ ਕਰੇ ਪ੍ਰਣਾਮ, ਸਭ ਕੁਝ ਵਾਰ ਦੂੰ ਅਣਖ ਆਨ ਤੋਂ।
ਅਣਖ ਆਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ,
ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਔ ਰੰਬੀ ਨਾਲ ਜਦੋਂ ਤੇਰਾ ਖੋਪਰ ਉਤਾਰਿਆ, ਵੇਖ ਤੇਰਾ ਜੇਰਾ, ਵੇਖ ਤੇਰਾ ਜੇਰਾ ਹੱਠ ਜ਼ਾਲਮਾਂ ਨੇ ਹਾਰਿਆ।
ਓ ਰੰਬੀ ਨਾਲ ਜਦੋਂ ਤੇਰਾ ਖੋਪਰ ਉਤਾਰਿਆ, ਹੋ
ਰੰਬੀ ਨਾਲ ਜਦੋਂ ਤੇਰਾ ਖੋਪਰ ਉਤਾਰਿਆ,
ਵੇਖ ਤੇਰਾ ਜੇਰਾ, ਵੇਖ ਤੇਰਾ ਜੇਰਾ ਹੱਠ ਜ਼ਾਲਮਾਂ ਨੇ ਹਾਰਿਆ।
ਕੇਸਾਂ ਤੇ ਸੁਆਸਾਂ ਨਾਲ ਸਿੱਖੀ ਨੂੰ ਨਿਭਾ ਕੇ, ਓਏ ਕੇਸਾਂ ਤੇ ਸੁਆਸਾਂ ਨਾਲ ਸਿੱਖੀ ਨੂੰ ਨਿਭਾ ਕੇ, ਜੱਸ ਖੱਟ ਲਿਆ ਤੂੰ ਜੋਧਿਆ ਜਹਾਨ ਚੋਂ।
ਜੱਗ ਤੋਂ ਨਿਆਰੀ ਤੇਰੀ, ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।